ਸ਼ੰਭੂ ਮੋਰਚੇ ਤੇ ਸ਼ਹੀਦ ਸ਼ੁਭਕਰਨ ਸਿੰਘ ਜੀ ਦੀ ਬਰਸੀ ਨੂੰ ਲੈ ਕੇ ਜਿਹੜਾ ਮੋਰਚਾ 1 ਸਾਲ ਤੋਂ ਵੱਧ ਸਮੇਂ ਤੇ ਚੱਲਦੇ ਨੂੰ ਹੋ ਗਿਆ, ਉਹਦੀ ਸਫਾਈ ਮੁਹਿੰਮ ਚੱਲ ਰਹੀ ਆ, ਕਿਉਂਕਿ ਬਹੁਤ ਵੱਡਾ ਇਕੱਠ ਇੱਥੇ ਹੋਣਾ ਤੇ ਸਾਰੇ ਜਿਹੜੇ ਆਪਣੇ ਜਥੇਬੰਦੀ ਦੇ ਵਰਕਰ ਨੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ, ਹੋਰਨਾਂ ਜਥੇਬੰਦੀਆਂ ਦੇ ਵੀ ਅੱਜ ਸਫਾਈ ਮੁਹਿੰਮ ਦੇ ਵਿੱਚ ਜੁਟ ਗਏ ਆ ਬਈ ਅੱਜ ਸਫਾਈ ਕਰਨੀ ਅਸੀਂ। ਔਰ ਦੋਵੇਂ ਪਾਸੇ, ਇੱਧਰ ਵੀ ਤੇ ਤੁਸੀਂ ਇੱਧਰ ਦੇਖੋਗੇ ਇੱਧਰ ਵੀ, ਦੋਵੇਂ ਸੜਕਾਂ ਵਾਲੇ ਪਾਸੇ ਤੇ ਲਗਾਤਾਰ ਸਫਾਈ ਮੁਹਿੰਮ ਚੱਲ ਰਹੀ। ਤੁਹਾਨੂੰ ਪਤਾ ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ ਔਰ ਬਹੁਤ ਸਾਰੀਆਂ ਮੰਗਾਂ ਨੂੰ ਲੈ ਕੇ ਜਿਹੜਾ ਵਾ ਇਹ ਮੋਰਚਾ ਚੱਲ ਰਿਹਾ ਹੈਗਾ ਵਾ। ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲ ਰਿਹਾ ਜੀ। ਔਰ ਇਸ ਲਗਭਗ 1 ਸਾਲ 7 ਦਿਨ ਦਾ ਸਮਾਂ ਹੋ ਚੱਲਿਆ ਵਾ। ਮੈਂ ਉਸੇ ਸੜਕ ਤੇ ਖੜਾ ਜਿੱਥੇ ਪਿਛਲੇ ਬੰਨੇ ਹਰਿਆਣਾ ਸਰਕਾਰ ਨੇ ਔਰ ਕੇਂਦਰ ਨੇ ਦੀਵਾਰ ਕੀਤੀ ਹੋਈ ਆ। ਇਹਦੇ ਸਾਹਮਣੇ ਸਾਡੇ ਵਲੰਟੀਅਰ ਖੜੇ ਆ ਔਰ ਇਹਨਾਂ ਦੇ ਹੱਥਾਂ ਵਿੱਚ ਤੁਹਾਨੂੰ ਝਾੜੂ ਨਜ਼ਰ ਆ ਰਹੇ ਹੋਣਗੇ। ਅੱਜ ਸ਼ੰਭੂ ਬਾਰਡਰ ਤੇ ਸਫਾਈ ਮੁਹਿੰਮ ਦਾ ਦਿਹਾੜਾ ਵਾ। ਸਫਾਈ ਕਿਉਂ ਕਰ ਰਹੇ ਆ? 21 ਨੂੰ ਸ਼ਹੀਦ ਸ਼ੁਭਕਰਨ ਸਿੰਘ ਦੀ ਬਰਸੀ ਆ, ਵੱਡਾ ਇਕੱਠ ਇੱਥੇ ਆਉਣਾ ਵਾ, ਉਹਦੀ ਤਿਆਰੀਆਂ ਵਿੱਚ ਜੁਟੇ ਹੋਏ ਆ। ਇਹਦੇ ਨਾਲ ਦੀ ਨਾਲ ਜਿਹੜਾ ਦੇਸ਼ ਦੇ ਸਾਰੇ ਦੇਸ਼ ਵਾਸੀ ਜਿਹੜਾ ਪ੍ਰਯਾਗਰਾਜ ਦੇ ਵਿੱਚ ਮਹਾਕੁੰਭ ਚੱਲ ਰਿਹਾ, ਉਹਦੀ ਆਸਥਾ ਵਿੱਚ ਡੁਬਕੀ ਲਗਾਉਣਾ ਚਾਹੁੰਦੇ ਆ, ਪਰ ਜੋ ਗ੍ਰੀਨ ਟ੍ਰਿਬਿਊਨਲ ਦੀਆਂ ਜਾਂ ਪ੍ਰਦੂਸ਼ਣ ਕੰਟਰੋਲ ਬੋਰਡ ਦੀਆਂ ਜੋ ਅੱਡ ਅੱਡ ਜਾਂਚ ਕਰਨ ਵਾਲੇ ਨੇ ਪਾਣੀ ਦਾ, ਉਹਨਾਂ ਦੀਆਂ ਜਿਹੜੀਆਂ ਰਿਪੋਰਟਾਂ ਅਖਬਾਰਾਂ 'ਚ, ਮੀਡੀਆ ਰਾਹੀਂ ਸਾਨੂੰ ਪਤਾ ਲੱਗਾ ਵੀ ਉਹ ਉੱਥੇ ਨਹਾਉਣ ਦੇ ਕਾਬਿਲ ਨਹੀਂ ਹੈਗੀਆਂ। ਠੀਕ ਹੈ ਜੀ। ਇਸ ਕਰਕੇ ਜਾਂ ਕੁੰਭ ਦੇ ਵਿੱਚ ਜਿਹੜੀ ਭਗਦੜ ਹੋਈ ਜਾਂ ਰੇਲਾਂ ਦੀ ਵਿਵਸਥਾ ਸਰਕਾਰ ਪੂਰੀ ਤਰ੍ਹਾਂ ਨਾ ਕਰ ਸਕੀ ਜਾਂ ਨਵੀਂ ਦਿੱਲੀ ਵਿੱਚ ਜਿਹੜੀ ਭਗਦੜ ਹੋਈ, ਕੇਂਦਰ ਹੋਵੇ ਜਾਂ ਯੂਪੀ ਸਰਕਾਰ ਹੋਵੇ, ਉਹ ਲੋਕਾਂ ਨੂੰ ਪੂਰੀ ਤਰ੍ਹਾਂ ਸੁਵਿਧਾਵਾਂ ਦੇਣ ਵਿੱਚ, ਉਹਦਾ ਪ੍ਰਬੰਧਨ ਕਰਨ ਵਿੱਚ ਨਾਕਾਮਯਾਬ ਰਹੀ ਆ, ਜੋ ਅਸੀਂ ਸਮਝਦੇ ਹੈਗੇ ਆ। ਇਹਦੇ ਨਾਲ ਦੀ ਨਾਲ ਜਿਹੜਾ ਏਕਤਾ ਦਾ ਯਤਨ ਆ ਸਾਡੇ, ਹੁਣ 27 ਨੂੰ ਚੰਡੀਗੜ੍ਹ ਦੇ ਵਿੱਚ ਤਿੰਨੇ ਫੋਰਮ ਜਿਹੜੇ ਆ ਮੀਟਿੰਗ ਕਰਕੇ ਏਕਤਾ ਨੂੰ ਸਫਲ ਬਣਾਉਣਗੇ, ਜੋ ਅਸੀਂ ਸਮਝਦੇ ਹੈਗੇ ਆ। ਔਰ ਇਹ ਤੋਂ ਗਾਹਾਂ 21 ਨੂੰ ਸ਼ਹੀਦ ਸ਼ੁਭਕਰਨ ਸਿੰਘ ਜੀ ਦੀ ਬਰਸੀ ਆ, ਸਾਰੇ ਸ਼ਹੀਦਾਂ ਨੂੰ ਯਾਦ ਕਰਾਂਗੇ। ਇਸ ਕਰਕੇ ਸਾਰੇ ਉੱਤਰ ਭਾਰਤ ਦੇ ਲੋਕਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮਾਤਾਵਾਂ ਭੈਣਾਂ ਨੂੰ, ਬੀਬੀਆਂ ਨੂੰ, ਪੁਆਧ ਵਾਲੇ ਖਾਸ ਕਰਕੇ ਨੇੜੇ ਦੇ ਲੋਕਾਂ ਨੂੰ, ਸਾਰਿਆਂ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਲੰਗਰ ਸਮੇਤ ਪਹੁੰਚਣ ਦੀ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਸ਼ੰਭੂ ਮੋਰਚੇ ਤੇ ਪਹੁੰਚਿਆ ਜਾਵੇ। ਜੇ ਅਗਰ ਆਉਣ ਵਾਲੀ 22 ਦੀ ਜਿਹੜੀ ਸਰਕਾਰ ਨਾਲ ਗੱਲਬਾਤ ਹੋਈ ਆ, ਉਹਨੂੰ ਸਫਲ ਕਰਾਉਣਾ ਵਾ, ਵੱਧ ਤੋਂ ਵੱਧ ਗਿਣਤੀ ਵਿੱਚ ਬਾਰਡਰਾਂ ਤੇ ਪਹੁੰਚੋ, ਸਰਕਾਰ ਦੇ ਉੱਤੇ ਦਬਾਅ ਬਣਾਇਆ ਜਾ ਸਕੇ। ਧੰਨਵਾਦ।